Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅਦਭੁਤ ਦੇਗਾਂ ਇਹ ਕੀ ਹਨ, ਆਪਾਂ ਜਿਸ SAKHI ਦੇ ਵਿੱਚ ਸਮਝਾਂਗੇ Baba attar singh ji ਮਹਾਂਪੁਰਖਾਂ ਦਾ ਬੜਾ ਪਿਆਰਾ ਜੀਵਨ ਆਪਾਂ ਸਾਰੇ ਰਲ ਮਿਲ ਕਰਕੇ ਸਾਂਝਾ ਕਰਦੇ ਆ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਆਪ ਜੀ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਸੁਣਦੇ ਹੋ, ਸਿੱਖਦੇ ਹੋ, ਸਾਧ ਸੰਗਤ ਬਹੁਤ ਚੰਗਾ ਲੱਗਦਾ ਹੈ, ਇੰਨਾ ਪਿਆਰ ਦਿੱਤਾ ਹੁਣ ਤੱਕ। ਸੋ ਸਾਧ ਸੰਗਤ ਅੱਗੇ ਵੀ ਕੋਸ਼ਿਸ਼ ਕਰਿਓ ਕਿ ਆਪਾਂ ਇਸੇ ਤਰ੍ਹਾਂ ਮਹਾਂਪੁਰਖਾਂ ਦੇ ਜੀਵਨ ਨੂੰ ਸਰਵਣ ਕਰਦੇ ਰਹੀਏ, ਉਹਨਾਂ ਦੇ ਜੀਵਨ ਦੇ ਵਿੱਚੋਂ ਇਹ ਸਾਖੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਨਵੀਆਂ-ਨਵੀਆਂ ਹੋਰ ਵੀਡੀਓ ਦੇ ਨੋਟੀਫਿਕੇਸ਼ਨ ਲੈਣ ਦੇ ਲਈ ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਆਪਾਂ ਇਹ SAKHI ਸਾਂਝੀ ਕਰਾਂਗੇ ਅਗਮ ਅਗਾਧ ਪੁਰਖ ਕਿਤਾਬ ਦੇ ਵਿੱਚੋਂ। ਸਤਿਗੁਰੂ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖਾਂ ਦਾ ਜਿਹੜਾ ਜੀਵਨ, ਉਸ ਦੇ ਵਿੱਚੋਂ ਲਗਾਤਾਰ ਆਪਾਂ ਸਾਖੀਆਂ ਸਾਂਝੀਆਂ ਕਰ ਰਹੇ ਹਾਂ। ਇੱਕ ਦਿਨ Baba attar singh ji ਮਹਾਂਪੁਰਖ ਉਹਨਾਂ ਨੇ ਸੰਤ ਤੇਜਾ ਸਿੰਘ ਜੀ ਨੂੰ ਇਹ ਆਖਿਆ ਕਿ ਗੁਰਸਾਗਰ ਵਿਖੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਕੱਤਰਿਤ ਹੋਇਆ ਕਰੇਗੀ। ਅੱਜ ਆਪਾਂ ਵੇਖਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਇਕੱਤਰਿਤ ਹੁੰਦੀ ਹੈ। ਸਾਧ ਸੰਗਤ ਬਹੁਤ ਜ਼ਿਆਦਾ ਗਿਣਤੀ ਹੁੰਦੀ ਹੈ ਸੰਗਤ ਦੀ, ਆਪਾਂ ਸਾਰੇ ਵੇਖਦੇ ਹਾਂ। ਮੇਰੇ ਕਹਿਣ ਤੋਂ ਭਾਵ ਕਿ ਸਾਧ ਸੰਗਤ ਜਿੰਨੀ ਸੰਗਤ ਇੱਥੇ ਇਕੱਤਰਿਤ ਹੁੰਦੀ ਹੈ, ਉਹ ਮਹਾਂਪੁਰਖਾਂ ਨੇ ਬਚਨ ਪਹਿਲਾਂ ਹੀ ਭਵਿ- ਪਿੱਛੇ ਕਰ ਦਿੱਤੇ ਸੀ। ਆਉਣ ਵਾਲੇ ਸਮੇਂ ਦੀ ਦੂਰ ਅੰਦੇਸ਼ੀ ਤੱਕੀਏ ਸੰਤਾਂ ਦੀ, ਉਹਨਾਂ ਨੇ ਪਹਿਲਾਂ ਹੀ ਆਖ ਦਿੱਤਾ ਸੀ ਭਾਈ ਬਹੁਤ ਵੱਡੇ ਪੱਧਰ ਤੇ ਸੰਗਤ ਇੱਥੇ ਆਇਆ ਕਰੇਗੀ। ਤੇ ਬਾਬਾ ਤੇਜਾ ਸਿੰਘ ਜੀ ਨੇ ਸੱਤ ਬਚਨ ਆਖਿਆ, ਕਹਿੰਦੇ ਵੱਡੇ ਵੱਡੇ ਸਮਾਗਮ, ਜੋੜ ਮੇਲੇ ਅਤੇ ਇਕੱਠ ਹੋਇਆ ਕਰਨਗੇ, ਇਸ ਵਾਸਤੇ ਬਹੁਤ ਵੱਡੀਆਂ ਦੋ ਦੇਗਾਂ ਬਣਵਾਓ ਜੋ ਵੱਡੇ ਵੱਡੇ ਇਕੱਠਾਂ ਦੇ ਲੰਗਰ ਤਿਆਰ ਕਰਨ ਵਾਸਤੇ ਸਹਾਇਕ ਸਿੱਧ ਹੋ ਸਕਣ। ਤੇ Baba attar singh ji ਮਹਾਂਪੁਰਖਾਂ ਨੇ ਸਾਧ ਸੰਗਤ ਫਿਰ ਦੋ ਦੇਗਾਂ ਤਿਆਰ ਕਰਵਾਈਆਂ। ਬਾਅਦ ਵਿੱਚ ਆਪਾਂ ਵਿਸਥਾਰ ਪੂਰਵਕ ਉਹ ਸਾਰਾ ਜਿਹੜਾ ਇਤਿਹਾਸ ਹੈ ਸਾਂਝਾ ਕਰਾਂਗੇ। ਕਹਿੰਦੇ ਬਾਬਾ ਤੇਜਾ ਸਿੰਘ ਜੀ ਨੇ ਬਚਨ ਮੰਨ ਕੇ ਪ੍ਰਸਿੱਧ ਠਠਿਆਰ ਖੁਸ਼ਹਾਲ ਸਿੰਘ ਦੇ ਨਾਲ ਜਿਹੜੀ ਹੈ ਗੱਲ ਕਰਕੇ, ਮੁਲਾਕਾਤ ਕਰਕੇ ਉਹਨਾਂ ਨੂੰ ਆਪ ਜੀ ਦੇ ਪਾਵਨ ਚਰਨਾਂ ਵਿੱਚ ਹੀ ਲਿਆਂਦਾ। ਖੁਸ਼ਹਾਲ ਸਿੰਘ ਨੇ ਛੇ ਫੁੱਟ ਉੱਚੀਆਂ ਦੇਗਾਂ ਬਣਾਉਣ ਦਾ ਪਿੱਤਲ ਦਾ ਢਾਲਣ ਅਤੇ ਖਰਚੇ ਦਾ ਕੁੱਲ ਜੋੜ ਲਾਇਆ, ਜੋ ਛੇ ਹਜ਼ਾਰ ਰੁਪਏ ਬਣਿਆ ਸੀ ਕੁੱਲ ਉਸ ਵਕਤ ਦਾ ਛੇ ਹਜ਼ਾਰ ਰੁਪਏ। ਅੱਜ ਆਪਾਂ ਜੇ ਲਾਈਏ ਤਾਂ ਮੇਰੇ ਖਿਆਲ 'ਚ ਹਜ਼ਾਰਾਂ ਜਾਂ ਲੱਖਾਂ ਦੇ ਵਿੱਚ ਗੱਲਬਾਤ ਜਾਊਗੀ, ਪਰ ਉਸ ਵਕਤ ਦਾ ਛੇ ਹਜ਼ਾਰ ਅੱਜ ਮੇਰੇ ਖਿਆਲ ਦੇ ਵਿੱਚ ਲੱਖਾਂ ਦੀ ਗੱਲ ਹੋ ਗਈ।
ਸਾਧ ਸੰਗਤ ਕਹਿੰਦੇ ਛੇ ਹਜ਼ਾਰ ਰੁਪਏ ਜੋੜ ਬਣਿਆ ਕੁੱਲ ਮਿਲਾ ਕੇ, ਜਿਵੇਂ ਆਪਾਂ ਕਹਿ ਲਈਏ ਵੀ ਐਸਟੀਮੇਟ। ਆਪ ਜੀ ਨੇ ਕਹਿੰਦੇ ਦੋ ਦੇਗਾਂ ਛੇ ਛੇ ਫੁੱਟ ਉੱਚੀਆਂ ਕੀਮਤੀ ਪਿੱਤਲ ਲਾ ਕੇ ਢਾਲਣ ਦਾ ਹੁਕਮ ਦਿੱਤਾ ਕਿ ਅਜਿਹੇ ਦੋ ਦੇਗੇ ਤਿਆਰ ਕਰ ਦਿਓ। ਸੰਤ ਤੇਜਾ ਸਿੰਘ ਜੀ ਨੂੰ ਇਹ ਆਖਿਆ ਗਿਆ, ਇਹ ਖਰਚਾ ਤੁਸੀਂ ਸੰਗਤਾਂ ਤੋਂ ਉਗਰਾਉਣਾ ਹੈ। ਦੇਗਾਂ ਸੰਤ ਤੇਜਾ ਸਿੰਘ ਜੀ ਦੇ ਸਥਾਨ ਵਿਖੇ ਹੀ ਬਣਾਉਣ ਦਾ ਪ੍ਰਬੰਧ ਕੀਤਾ ਗਿਆ। ਇੱਥੇ ਹੀ ਪ੍ਰਬੰਧ ਕੀਤਾ ਗਿਆ ਵੀ ਭਾਈ ਤੁਸੀਂ ਇਹਨਾਂ ਦੇਗਾਂ ਨੂੰ ਤਿਆਰ ਕਰਾਓ, ਸੰਗਤ ਦੀ ਦੇਖ ਰੇਖ ਹੇਠ ਜਿਹੜੀ ਸੇਵਾ ਹੋਏਗੀ ਉਹ ਵੀ ਸੰਗਤ ਤੋਂ ਹੀ ਉਗਰਾਓ ਤੇ ਬਹੁਤ ਜ਼ਿਆਦਾ ਪਿਆਰ ਨਾਲ ਇਸ ਕਾਰਜ ਨੂੰ ਕਰਵਾਉਣਾ ਹੈ, ਕਾਹਲੀ ਨਹੀਂ ਕਰਨੀ। ਇੱਕ ਦਿਨ ਸ੍ਰੀ ਸੰਤ ਜੀ ਮਹਾਰਾਜ ਨੇ ਦੇਗਾਂ ਬਾਰੇ ਪੁੱਛਿਆ ਤਾਂ ਭਾਈ ਖੁਸ਼ਹਾਲ ਸਿੰਘ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਮਹਾਂਪੁਰਖੋ, ਇੱਕ ਦੇਗ ਦੇ ਵਿੱਚ ਪੰਦਰਾਂ ਪੀਪੇ ਪਾਣੀ ਦੇ ਪੈਣਗੇ। ਆਪ ਜੀ ਦੇਗਾਂ ਦੀ ਬਣਤਰ ਵੇਖ ਕੇ ਧਰਮ ਪ੍ਰਸੰਨ ਹੋਏ ਅਤੇ ਭਵਿੱਖਤ ਵਾਕ ਸੁਣਾਉਂਦੇ ਹੋਏ ਫਰਮਾਉਣ ਲੱਗੇ, ਕਹਿੰਦੇ ਕਹਿੰਦੇ ਭਾਈ ਗੁਰਸਾਗਰ ਅਤੇ ਗੁਰੂ ਕਾਸ਼ੀ ਵਿਖੇ ਜਦੋਂ ਵੱਡੇ ਵੱਡੇ ਜੋੜ ਮੇਲੇ ਹੋਣਗੇ, ਜਿਨ੍ਹਾਂ ਦੇ ਵਿੱਚ ਲੱਖ ਲੱਖ ਪ੍ਰੇਮੀਆਂ ਦੀ ਇੱਕ ਇੱਕ ਪੰਗਤ ਲੱਗੇਗੀ, ਇਸ ਤਰ੍ਹਾਂ ਦੀਆਂ ਕਈ ਪੰਗਤਾਂ ਲੱਗਿਆ ਕਰਨਗੀਆਂ। ਉਸ ਵੇਲੇ ਸੰਗਤ ਦਾ ਲੰਗਰ ਇਹਨਾਂ ਦੇਗਾਂ ਵਿੱਚ ਹੀ ਤਿਆਰ ਹੋਵੇਗਾ। ਭਾਈ ਨਰੈਣ ਸਿੰਘ ਜੀ ਨੇ ਸੰਤ ਬਿਲਾਸ ਦੇ ਵਿੱਚ ਕੁਝ ਅੰਕਿਤ ਕੀਤੀਆਂ ਨੇ ਪੰਕਤੀਆਂ, ਜੋ ਜਿਨ੍ਹਾਂ ਨੇ ਸੰਤ ਬਿਲਾਸ ਪੜ੍ਹਿਆ ਸਾਧ ਸੰਗਤ ਉਹ ਜਾਣਦੇ ਹੋਣਗੇ। ਆਪਾਂ ਪੜ੍ਹਦੇ ਹਾਂ ਨਾ ਉਹਦੇ ਵਿੱਚ, ਦੇਖ ਸੰਤ ਹੋਏ ਪ੍ਰਸੰਨਾ ਮੁਖ ਤੇ ਬਚਨ ਸੁਣਾਏ, ਭਾਰੀ ਜੋੜ ਮੇਲਾ ਜਬ ਹੋਸੀ ਜੁੜਨ ਸਿੰਘ ਸਮੁਦਾਏ। ਉਸ ਵਕਤ ਇਹ ਦੇਗਾਂ ਭਾਈ ਆ ਆਵਣ ਵਰਤੋਂ ਮਾਹੀ, ਇੱਕ ਬੈਠੇ ਉਹ ਛਕ ਉਠੇ ਫਿਰ ਲੱਖ ਬੈਠੇ ਤਾਹੀ। ਤੇ ਕਵੀ ਨਰੈਣ ਸਿੰਘ ਜੀ ਨੇ ਸੰਤ ਬਿਲਾਸ ਦੇ ਅੰਦਰ ਇਹ ਪੰਕਤੀਆਂ ਅੰਕਿਤ ਕੀਤੀਆਂ ਨੇ। ਹੁਣ ਇੱਕ ਦੇਗ ਗੁਰਸਾਗਰ MASTUANA SAHIB, ਜਦੋਂ ਆਪਾਂ ਤੁਹਾਡੇ ਵਿੱਚੋਂ ਬਹੁਤ ਸਾਰੀ ਸੰਗਤ MASTUANA SAHIB ਗਈ ਹੋਏਗੀ, ਬਾਬਾ ਅਤਰ ਸਿੰਘ ਜੀ ਦਾ ਸਥਾਨ ਸੰਗਰੂਰ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਬਰਨਾਲਾ ਜਿਹੜਾ ਹੈ ਰੋਡ ਦੇ ਉੱਪਰ ਇਹ ਸਥਾਨ ਮੌਜੂਦ ਹੈ। ਸੰਗਰੂਰ ਤੋਂ ਸੱਤ ਕਿਲੋਮੀਟਰ ਇਹ ਸਥਾਨ ਪੈਂਦਾ ਬਰਨਾਲਾ ਰੋਡ ਦੇ ਉੱਪਰ। ਸਾਧ ਸੰਗਤ ਇਸ ਅਸਥਾਨ ਨੂੰ ਵੀ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਬੜੀ ਮਾਨਤਾ ਦਿੱਤੀ ਹੋਈ ਹੈ। ਗੁਰਮੁਖ ਪਿਆਰਿਓ, ਇਸ ਅਸਥਾਨ ਤੇ ਜੋ ਵੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਦਾ ਉਹਦੀ ਹਰ ਇੱਕ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸਾਧ ਸੰਗਤ ਜਦੋਂ ਆਪਾਂ ਉਸ ਲੰਗਰ ਦੇ ਵਿੱਚ ਜਾਂਦੇ ਹਾਂ, ਜਿਹੜਾ ਅਕਾਲ ਲੰਗਰ ਗੁਰਸਾਗਰ ਸਾਹਿਬ ਦਾ ਲੰਗਰ ਹੈ, ਉਸ ਲੰਗਰ ਦੇ ਅੰਦਰ ਇਹ ਦੇਗ ਅੱਜ ਵੀ ਸੰਗਤਾਂ ਦੇ ਦਰਸ਼ਨਾਂ ਵਾਸਤੇ ਸੁਸ਼ੋਭਿਤ ਹੈ ਤੇ ਇਸ ਦੇ ਵਿੱਚ ਹਰ ਮੱਸਿਆ ਨੂੰ ਜਿਹੜੀ ਹੈ ਦੇਗ ਬਣਾਈ ਜਾਂਦੀ ਹੈ, ਚੌਲ ਬਣਾਏ ਜਾਂਦੇ ਨੇ, ਕਿੰਨਾ ਰਾਸ਼ਨ ਪੈਂਦਾ, ਸਾਰਾ ਟੋਟਲ ਉੱਥੇ ਲਿਖ ਕੇ ਲਾਇਆ ਹੋਇਆ ਸਾਧ ਸੰਗਤ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕੋ ਵਾਰੀ ਰਾਸ਼ਨ ਪਾ ਕੇ ਇਸ ਨੂੰ ਤਿਆਰ ਕੀਤਾ ਜਾਂਦਾ ਹੈ ਸਾਧ ਸੰਗਤ, ਫਿਰ ਉਹ ਸਾਰੀ ਜੋ ਦੇਗ ਬਣਦੀ ਹੈ ਉਹਨੂੰ ਫਿਰ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ ਹੈ। ਤੁਸੀਂ ਵੀ ਕਦੇ ਗਏ ਦਰਸ਼ਨ ਕਰਿਓ, ਵੈਸੇ ਵੀ ਕਦੇ ਗਏ ਤਾਂ ਵੀ ਤੁਹਾਨੂੰ ਦਰਸ਼ਨ ਹੋਣਗੇ। ਜੇ ਕਿਤੇ ਮੱਸਿਆ ਵਾਲੇ ਦਿਨ ਤੁਹਾਡਾ ਗੇੜਾ ਲੱਗਦਾ ਤਾਂ ਉਹਦੇ ਵਿੱਚੋਂ ਤੁਹਾਨੂੰ ਦੇਗ ਛਕਣ ਦਾ ਮੌਕਾ ਵੀ ਮਿਲ ਜਾਏਗਾ।
ਇੱਕ ਤੇ MASTUANA SAHIB ਗੁਰਸਾਗਰ ਵਿਖੇ ਸੁਸ਼ੋਭਿਤ ਹੈ, ਇੱਕ ਦੇਗ ਬੁੰਗਾ ਮਸਤੂਆਣਾ ਗੁਰੂ ਕਾਸ਼ੀ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਜੋ ਬੁੰਗਾ MASTUANA SAHIB ਹੈ ਉੱਥੇ ਪਹੁੰਚਾ ਦਿੱਤੀ ਗਈ ਸੀ। ਇੱਕ ਦਿਨ ਭਾਈ ਹੀਰਾ ਸਿੰਘ ਜੀ ਰਾਗੀ ਦਰਸ਼ਨ ਕਰਨ ਵਾਸਤੇ ਆਏ, ਉਪਸਥਿਤ ਹੋਏ। ਨਮਸਕਾਰ ਕਰਨ ਤੋਂ ਉਪਰੰਤ ਉਹਨਾਂ ਨੇ ਪ੍ਰਾਰਥਨਾ ਕੀਤੀ, ਮਹਾਰਾਜ ਆਪ ਜੀ ਬੜੀ ਵੱਡੀ ਕਿਰਪਾ ਕਰਦੇ ਹੋ, ਬੜੀ ਵੱਡੀ ਰਹਿਮਤ ਕਰਦੇ ਹੋ, ਦੇਹਧਾਰੀ ਗੁਰੂ ਬਾਰੇ ਸ਼ੰਕਾ ਸਮਾਧਾਨ ਕਰੋ। ਤੇ ਮਹਾਂਪੁਰਖਾਂ ਨੇ ਫਿਰ ਉਹਦਾ ਸ਼ੰਕਾ ਜਿਹੜਾ ਸੀ ਉਸ ਦਾ ਵੀ ਸਮਾਧਾਨ ਕੀਤਾ ਤੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ ਮਹਾਂਪੁਰਖਾਂ ਨੇ। ਇਹ ਹੈ ਮਹਾਂਪੁਰਖਾਂ ਦਾ ਜੀਵਨ। ਸਾਧ ਸੰਗਤ, ਬ- baba attar singh ji ਦੇ ਜਦੋਂ ਆਪਾਂ ਜੀਵਨ ਨੂੰ ਪੜ੍ਹਦੇ ਹਾਂ ਤੇ ਸਾਧ ਸੰਗਤ ਬਹੁਤ ਵੱਡੀ ਕਿਰਪਾ, ਬਹੁਤ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਤੇ ਹੋ ਜਾਂਦੀ ਹੈ। ਮਹਾਂਪੁਰਖਾਂ ਦੇ ਜੀਵਨ ਨੂੰ ਆਪਾਂ ਪਿਆਰ ਨਾਲ ਪੜ੍ਹੀਏ, ਕਦੇ ਸਤਿਕਾਰ ਨਾਲ ਪੜ੍ਹੀਏ ਤੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚੋਂ ਪ੍ਰਾਪਤ ਹੋ ਜਾਂਦੀਆਂ ਨੇ। ਸੋ ਉਹਨਾਂ ਦੇ ਜੀਵਨ ਵਿੱਚੋਂ ਸਾਨੂੰ ਕੁਝ ਸਿੱਖਣ ਦੀ ਲੋੜ ਹੈ। ਇਕੱਲਾ ਸੁਣਾ ਕੇ ਜਾਂ ਸੁਣ ਕੇ ਵਾਹ ਵਾਹ ਕਰ ਦੇਣੀ ਵੀ ਹਾਂਜੀ ਬਹੁਤ ਵੱਡਾ ਕਾਰਜ ਕੀਤਾ। ਦੋ ਕੰਮ ਉਹਨਾਂ ਨੇ ਵੱਡੇ ਪੱਧਰ ਤੇ ਕੀਤੇ, ਇੱਕ ਤੇ ਗੁਰੂ ਨਾਲ ਜੋੜਨਾ ਤੇ ਇੱਕ ਵਿੱਦਿਆ ਦੇ ਨਾਲ ਜੋੜਨਾ, ਵਿੱਦਿਆ ਦਾ ਪ੍ਰਚਾਰ ਕਰਨਾ, ਗੁਰੂ ਦੀ ਬਾਣੀ ਦਾ ਪ੍ਰਚਾਰ ਕਰਨਾ, ਅੰਮ੍ਰਿਤ ਪਾਨ ਕਰਵਾਉਣਾ ਸੰਗਤ ਨੂੰ। ਉਹਨਾਂ ਦੇ ਜੀਵਨ ਦੇ ਵਿੱਚ ਸਭ ਤੋਂ ਵੱਡੇ ਪੱਧਰ ਤੇ ਇਹ ਚੀਜ਼ਾਂ ਮਿਲਦੀਆਂ ਨੇ। ਸੋ ਗੁਰਮੁਖ ਪਿਆਰਿਓ, ਕੋਸ਼ਿਸ਼ ਕਰੀਏ ਆਪਾਂ ਕੁਝ ਨਾ ਕੁਝ ਸਿੱਖਣ ਦੀ, ਉਹਨਾਂ ਦੇ ਜੀਵਨ ਦੇ ਵਿੱਚੋਂ ਨਾਮ ਦੀ ਕਣੀ ਲੈਣ ਦੀ, ਵਿੱਦਿਆ ਵੱਲ ਪ੍ਰੇਰਿਤ ਹੋਈਏ। ਸੋ ਜੋ ਅਦਾਰੇ ਉੱਥੇ ਚੱਲ ਰਹੇ ਨੇ ਉਹਨਾਂ ਅਦਾਰਿਆਂ ਦੇ ਵਿੱਚ ਆਪਾਂ ਹਿੱਸਾ ਜ਼ਰੂਰ ਉਹਨਾਂ ਅਦਾਰਿਆਂ ਦਾ ਬਣੀਏ, ਇਹ ਕੋਸ਼ਿਸ਼ਾਂ ਆਪਾਂ ਜ਼ਰੂਰ ਕਰੀਏ। ਸਾਧ ਸੰਗਤ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।